ਅੱਜ ਲੁਧਿਆਣਾ ਵਿਖੇ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦਾ 188ਵਾਂ ਜਨਮ ਦਿਹਾੜਾ ਮਨਾਇਆ ਗਿਆ। ਉੱਥੇ ਇਸ ਮੌਕੇ ਇਸ ਸਮਾਗਮ ਦੇ ਵਿੱਚ ਕਈ ਰਾਜਨੀਤਿਕ ਸ਼ਖਸੀਅਤਾਂ ਵੱਲੋਂ ਵੀ ਸ਼ਿਰਕਤ ਕੀਤੀ ਗਈ ਅਤੇ ਦੱਸਿਆ ਗਿਆ ਕਿ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਵੱਲੋਂ ਓਮ ਜੈ ਜਗਦੀਸ਼ ਹਰੇ ਆਰਤੀ ਲਿਖੀ ਗਈ ਹੈ।
ਨਾਮ ਉਹਨਾਂ ਦੇ ਹੀ ਲਏ ਜਾਂਦੇ ਆ ਜਿਹੜੇ ਕੋਈ ਦੁਨੀਆ ਤੇ ਆ ਕੇ ਕਰਕੇ ਜਾਂਦੇ ਆ। ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਨੇ ਜੋ ਪ੍ਰਭੂ ਦੀ ਆਰਾਧਨਾ ਆਰਤੀ ਲਿਖ ਕੇ ਸਾਰੇ ਸਮਾਜ ਨੂੰ ਦੇ ਕੇ ਗਏ ਆ, ਉਹ ਅੱਜ ਘਰ ਘਰ ਵੱਜਦੀ ਆ ਔਰ ਪੂਰੇ ਦੁਨੀਆ ਦੇ ਅੰਦਰ ਉਸ ਆਰਤੀ ਦੇ ਜਰੀਏ ਔਰ ਉਸ ਆਰਤੀ ਨੂੰ ਗਾ ਕੇ ਪ੍ਰਭੂ ਚਰਨਾਂ 'ਚ ਹਾਜ਼ਰੀ ਲੱਗਦੀ ਆ। ਐਡਾ ਵੱਡਾ ਨਾਮ ਤੇ ਐਡੀ ਵੱਡੀ ਆਪਣੇ ਨਾਮ ਨਾਲ ਜੋੜ ਕੇ ਇਹ ਪੰਡਿਤ ਸ਼ਰਧਾ ਰਾਮ ਫਿਲੌਰੀਆ ਜੀ ਦੇ ਕਰਮਾਂ 'ਚ ਸੀਗੀ। ਉਹ ਸੱਚੀ ਰੂਹ ਦੇ ਭਾਗਾਂ ਦੇ ਵਿੱਚ ਹੁੰਦਾ ਜਦੋਂ ਪ੍ਰਭੂ ਨਾਲ ਜੁੜ ਕੇ ਇਹੋ ਜਿਹੀ ਆਰਤੀ ਕੋਈ ਗਾ ਕੇ ਗਏ ਆ ਉਹ।
ਇੱਕ ਕਮੇਟੀ ਦਾ ਕਹਿਣਾ ਹੈ ਜੀ ਵੀ ਬੱਚਿਆਂ ਨੂੰ ਵੀ ਇਹਨਾਂ ਬਾਰੇ ਪੜ੍ਹਵਾਉਣਾ ਚਾਹੀਦਾ ਹੈ, ਸਕੂਲਾਂ 'ਚ ਇਹਨਾਂ ਬਾਰੇ ਸਿੱਖਿਆ ਦੇਣੀ ਚਾਹੀਦੀ ਹੈ।
ਦੇਖੋ, ਜਿਹੜੀਆਂ ਕੌਮਾਂ, ਜਿਹੜੇ ਬੰਦੇ ਆਪਣਾ ਇਤਿਹਾਸ ਭੁੱਲ ਜਾਂਦੇ ਆ, ਉਹ ਕੌਮਾਂ ਵੀ ਖਤਮ ਹੋ ਜਾਂਦੀਆਂ। ਬਿਲਕੁਲ ਸਹੀ ਕਿਹਾ, ਤੁਹਾਡਾ ਸਵਾਲ 100% ਸਹੀ ਆ। ਹਰ ਬੱਚੇ ਨੂੰ ਸਕੂਲ ਦੇ ਵਿੱਚ ਇਹ ਦੱਸਣਾ ਚਾਹੀਦਾ ਵੀ ਪੰਡਿਤ ਸ਼ਰਧਾ ਰਾਮ ਫਿਲੌਰੀ ਨੇ ਇੱਕ ਪ੍ਰਭੂ ਦੀ ਆਰਤੀ ਲਿਖ ਕੇ ਇੱਕ ਆਪਣਾ ਗੁਣਗਾਨ।
ਸਰਕਾਰ ਵਿੱਚ ਤੁਸੀਂ ਕਰੋਗੇ ਅੱਗੇ ਗੱਲ?
ਬਿਲਕੁਲ, ਅਸੀਂ ਆਪਣੇ ਵੱਲੋਂ ਵੀ ਰੱਖਾਂਗੇ, ਉੱਦਾਂ ਵੀ ਹੋਊਗੀ ਇਹ।
ਅੱਜ ਭਾਰਤ ਦੇ ਉਹ ਮਹਾਨ ਲੇਖਕ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ, ਜਿਨ੍ਹਾਂ ਨੇ ਓਮ ਜੈ ਜਗਦੀਸ਼ ਹਰੇ, ਸਵਾਮੀ ਜੈ ਜਗਦੀਸ਼ ਹਰੇ ਆਰਤੀ ਲਿਖ ਕੇ ਪ੍ਰਭੂ ਦੀ ਆਰਾਧਨਾ ਦਾ ਰਸਤਾ ਕੱਲੇ ਭਾਰਤ ਵਾਸੀਆਂ ਨੂੰ, ਜਿੱਥੇ ਜਿੱਥੇ ਵਿਸ਼ਵ ਦੇ ਵਿੱਚ ਭਾਰਤ ਦੇ ਲੋਕ ਬੈਠੇ ਨੇ, ਉੱਥੇ ਇਹ ਆਰਤੀ ਗਾਈ ਜਾਂਦੀ ਹੈ। ਹਰ ਦੁੱਖ ਸੁੱਖ ਦੇ ਸਮੇਂ ਹਰ ਮੰਦਰ ਦੇ ਵਿੱਚ ਗਾਈ ਜਾਂਦੀ ਹੈ। ਪਰ ਉਸ ਦੇ ਰਚੇਤਾ ਕੌਣ ਸਨ, ਇਸ ਦੇ ਬਾਰੇ ਸਮਾਜ ਦੇ ਵਿੱਚ ਗਿਆਨ ਬਹੁਤ ਘੱਟ ਹੈ। ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਨੇ ਉਹ ਆਰਤੀ ਲਿਖੀ, ਜਿੱਥੇ ਉਹਨਾਂ ਨੇ ਆਰਤੀ ਦੇ ਨਾਲ ਨਾਲ, ਮੈਂ ਸਮਝਦਾ, ਉਹਨਾਂ ਦੇ ਜੀਵਨ ਦੇ ਕਈ ਪੱਖ ਨੇ। ਉਹਨਾਂ ਨੇ ਭਾਗਿਆਵਤੀ ਨਾਵਲ, ਜੋ ਕਿ ਉਸ ਸਮੇਂ ਬੇਟੀਆਂ ਨੂੰ ਦਾਜ 'ਚ ਦਿੱਤਾ ਜਾਂਦਾ ਸੀ, ਕਿ ਕਿਸ ਤਰ੍ਹਾਂ ਸਸੁਰਾਲ 'ਚ ਜਾ ਕੇ ਕਿਸ ਤਰ੍ਹਾਂ ਸੰਸਕਾਰ, ਕਿਸ ਤਰ੍ਹਾਂ ਸੱਭਿਆਚਾਰ, ਕਿਸ ਤਰ੍ਹਾਂ ਵੱਡਿਆਂ ਦਾ ਸਤਿਕਾਰ, ਕਿਸ ਤਰ੍ਹਾਂ ਰਿਸ਼ਤਿਆਂ ਦਾ ਸਤਿਕਾਰ ਕਰਨਾ ਹੈ, ਇਹ ਸਾਰਾ ਗਿਆਨ ਪ੍ਰਦਾਨ ਕਰਦਾ ਸੀ। ਅਤੇ ਉਹਨਾਂ ਵੱਲੋਂ ਲਿਖੀਆਂ ਪੁਸਤਕਾਂ ਜਿਹੜੀਆਂ ਮੈਂ ਸਮਝਦਾ ਜਿੱਥੇ ਸਿੱਖ ਰਾਜ ਦੀ ਵਿਥਿਆ, ਬਾਤਚੀਤ, ਇੱਕ ਸਮਾਜ ਨੂੰ ਸੇਧ ਦੇਣ ਵਾਲੀਆਂ। ਵੱਡੀ ਗੱਲ, ਉਹਨਾਂ ਨੇ ਇਸਤਰੀ ਦੇ ਸਵੈਮਾਨ ਦੀ ਗੱਲ ਕੀਤੀ ਹੈ, ਸਤੀ ਪ੍ਰਥਾ ਦਾ ਵਿਰੋਧ ਕੀਤਾ, ਬਾਲ ਵਿਵਾਹ ਦਾ ਵਿਰੋਧ ਕੀਤਾ। ਅੱਜ ਵੀ ਜਿਹੜਾ ਫਿਲੌਰ ਮੰਦਿਰ ਹੈ, ਉੱਥੇ ਮਹਿਲਾਵਾਂ ਮੰਦਿਰ ਦੀਆਂ ਪ੍ਰਧਾਨ ਨੇ। ਮੈਂ ਸਮਝਦਾ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦੇ ਨਾਮ ਤੇ ਫਿਲੌਰ ਰੇਲਵੇ ਸਟੇਸ਼ਨ ਦਾ ਨਾਮ ਪੰਡਿਤ ਸ਼ਰਧਾ ਰਾਮ ਫਿਲੌਰੀ ਮੈਮੋਰੀਅਲ ਰੇਲਵੇ ਸਟੇਸ਼ਨ ਰੱਖਿਆ ਜਾਵੇ ਅਤੇ ਪੰਜਾਬ ਸਰਕਾਰ ਉਹਨਾਂ ਦੇ ਨਾਂ ਤੇ ਕਿਸੇ ਯੂਨੀਵਰਸਿਟੀ ਦੇ ਵਿੱਚ ਚੇਅਰ ਸਥਾਪਿਤ ਕਰੇ ਤਾਂ ਕਿ ਉਹਨਾਂ ਦੇ ਜੀਵਨ ਬਾਰੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਗਿਆਨ ਹੋ ਸਕੇ।
ਅੱਛਾ ਬਾਬਾ ਜੀ, ਬਿੱਟੂ ਜੀ ਨੂੰ ਮਿਲੋਗੇ ਤੁਸੀਂ, ਰੇਲਵੇ ਮਿਨਿਸਟਰ ਨੇ?
ਰੇਲਵੇ ਮੰਤਰੀ ਕੋਈ ਹੋਵੇ, ਅਸੀਂ ਤਾਂ ਸੱਦੇ ਦੇਈ ਜਾਂਦੇ ਆ, ਉਹ ਉਹਨਾਂ ਦਾ ਕੰਮ ਆ, ਉਹਨਾਂ ਦੇ ਕੰਨ ਤੇ।
ਨਾਮ ਰੱਖਣ ਦੀ ਮੰਗ ਕੀਤੀ ਨਾ ਤੁਸੀਂ?
ਅਸੀਂ ਨਾਮ ਰੱਖਣ ਦੀ ਜੋ ਵੀ ਅਸੀਂ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਵੀ ਭੇਜ ਦਾਂਗੇ, ਮੰਤਰੀਆਂ ਨੂੰ ਵੀ ਭੇਜ ਦਾਂਗੇ। ਗਾਹਾਂ ਤਾਂ ਜਿਹਨੇ ਜੋ ਵੀ ਪਾਸ ਕਰਨਾ ਹੁੰਦਾ ਇਹ ਉਹਨਾਂ ਤੇ ਹੁੰਦਾ, ਪਰ ਇਹ ਵੱਡੇ ਲੋਕ ਕਿਸੇ ਨਾਂ ਦੇ ਭੁੱਖੇ ਵੀ ਨਹੀਂ ਹੁੰਦੇ, ਇਹ ਵੀ ਭੁਲੇਖਾ ਨਹੀਂ ਰਹਿਣਾ ਚਾਹੀਦਾ। ਇਹ ਵੱਡੇ ਜਿਹੜੇ ਲੋਕ ਨੇ, ਰਾਈਟਰ ਨੇ, ਇਹਨਾਂ ਦਾ ਸਾਡੇ ਲੋਕਾਂ ਦਾ ਫਰਜ਼ ਹੈ ਕਿ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ, ਮੰਗਾਂ ਕਰਦੇ ਹਾਂ, ਪਰ ਅਸਲੀ ਉਹਨਾਂ ਦੀ ਦੇਣਾ ਬਹੁਤ ਵੱਡੀਆਂ।